ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੋਰਸੀ ਰਾਜਪੂਤਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਵੀਰਾਂ ਨੂੰ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ। ਚਲੋ ਇਹਨੇ ਪਹਿਲੇ ਵੀ ਵੀਡੀਓ ਬਣਾਈ ਆ, ਪਰ ਪਸ਼ੂ ਬੜੇ ਰਿਕਾਰਡ ਵਾਲੇ ਹੁੰਦੇ ਬਾਈ ਹੋਣਾਂ ਕੋਲ ਜੀ। ਤੇ ਅੱਜ ਵੀ ਇਹਨਾਂ ਕੋਲ ਇੱਕ ਨੀਲੀ ਝੋਟੀ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਦਾ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਭਾਈ, ਠੀਕ।
ਚਲੋ ਚਲੋ।
ਹਾਂਜੀ ਹਾਂਜੀ।
ਹੋ ਗਈ ਤਿਆਰ ਹੋਈ ਝੋਟੀ ਜੀ ਆਪਣੀ?
ਹਾਂਜੀ, ਹੋ ਗਈ ਭਾਜੀ ਝੋਟੀ ਤਿਆਰ।
ਠੀਕ ਹੈ।
ਹਾਂਜੀ।
ਸੂ ਪਈ ਜੀ?
ਹਾਂਜੀ ਭਾਜੀ, ਸੂ ਪਈ ਐ, ਸਵੇਰੇ ਝੋਟੀ ਸੂਈ ਏ।
ਹਾਂਜੀ, ਹਾਂਜੀ।
ਲਗਭਗ 9 ਵਜੇ ਦੇ ਕਰੀਬ।
ਠੀਕ ਆ।
ਤੇ ਜੇਰ ਅਜੇ ਪਾਈ ਨਹੀਂ ਉਦਾਂ।
ਹਾਂਜੀ, ਹਾਂਜੀ।
ਚੋ ਤਾ ਇਹਦਾ 4 ਕਿਲੋ ਦੁੱਧ ਜਿਹੜਾ ਉਹ ਚੋ ਤਾ ਇਹਦਾ।
ਠੀਕ ਆ, ਠੀਕ ਆ।
ਤੇ ਇਹ ਆਪ ਤੇ ਹੈਗੀ ਹੈ ਡਾਇਮੰਡ ਦੀ।
ਅੱਛਾ, ਡਾਇਮੰਡ ਦੀ ਆ।
ਇਹ ਹਰੀਕੇ ਵਾਲੇ ਡਾਇਮੰਡ।
ਹਰੀਕੇ, ਠੀਕ ਆ।
ਹਾਂ, ਤੇ ਜਿਹੜਾ ਹੁਣ ਇਹ ਗੱਭਣ ਸੀ ਜਿਹਦੇ ਤੋਂ, ਜਿਹਦੀ ਇਹਦੇ ਮਗਰ ਕੱਟੀ ਆਈ ਆ।
ਹਾਂਜੀ, ਹਾਂਜੀ।
ਇਹ ਟੈਂਕ ਦੀ ਆਈ ਆ।
ਟੈਂਕ ਦੀ ਕੱਟੀ ਆਈ।
ਜਿਹੜਾ ਜੱਗਾ ਭਲਾਈਪੁਰੀ ਵਾਲਾ ਉਹਦੇ ਬੁੱਲ ਦੀ ਆਈ ਆ।
ਹਾਂਜੀ, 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 ਹਾਂਜੀ। ਠੀਕ ਹੈ, ਠੀਕ ਹੈ।
ਜੱਗਾ ਭਲਾਈਪੁਰੀ ਆਪ ਹੀ ਰੱਖ ਉਹਦੇ ਕੋਲ ਰਿਕਾਰਡ ਹੈਗਾ, ਬੇਸ਼ੱਕ ਦੀ ਕੋਈ ਵੀ ਬੰਦਾ ਉਹਨੂੰ ਫੋਨ
ਅੱਛਾ, ਆਪ ਹੀ ਸੀਮਨ ਰੱਖ। ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਚੁਆ ਚੂ ਵਧੀਆ ਨਿਕਲਿਆ ਜੀ?
ਚੁਆ ਦਾ ਠੀਕ ਹੈ, ਬਹੁਤ ਵਧੀਆ ਚੁਆ ਦਾ।
ਠੀਕ ਹੈ, ਅਮਨ ਫੋਨ ਬੰਦ ਕਰ ਲਓ।
ਹਾਂਜੀ, ਹਾਂਜੀ।
ਸਾਇਲੈਂਟ ਕਰ ਲਓ ਫੋਨ ਮਾੜਾ। ਠੀਕ ਹੈ, ਤੋਰੀਏ ਫਿਰ ਮਾੜਾ ਜੀ?
ਹਾਂਜੀ, ਹਾਂਜੀ।
ਤੋਰੋ। ਲਓ ਜੀ, ਦੇਖੋ, ਆਹ ਦੇਖੋ, ਪਹਿਲਾ ਸੂਆ ਤੇ ਨਾਲੇ ਚਾਰ ਦੰਦ ਹੀ ਆ ਨਾ ਜੀ?
ਹਾਂਜੀ।
ਚਾਰ ਦੰਦ ਮੂੰਹ, ਤੋਰੋ। ਆ ਜਾਓ।
ਚਾਰੇ ਪੈਰਾਂ ਦੇ ਨਿਸ਼ਾਨ ਆ ਭਾਜੀ।
ਸਾਰੀਆਂ ਨਿਸ਼ਾਨੀਆਂ A to Z।
ਪੂਰੀਆਂ ਕਵਰੇਜ ਹੋਣਾ, ਨਵਾਈ ਨੂੰ ਹੀ ਤਾਂ ਕਰਕੇ ਨਹੀਂ ਆ।
ਨਹੀਂ, ਨਹੀਂ, ਠੰਡ ਹੈ, ਬਿਲਕੁਲ, ਬਿਲਕੁਲ।
ਚਾਰੇ ਨਿਸ਼ਾਨੀਆਂ ਜਾਇਜ਼ ਮਾਰਕਿੰਗ ਆ, ਠੋਡੀ ਤੇ ਵੀ ਇਹਦੇ ਬੱਗੀ ਮੁੱਛ ਆ।
ਠੀਕ ਹੈ ਜੀ।
ਠੀਕ ਹੈ ਜੀ, ਮਾਰਕਿੰਗ ਸਾਰੀ ਹੈਗੀ ਆ। ਅੱਖਾਂ ਦੇ ਵਿੱਚ ਵੀ ਵਿਖਾ ਦਿਓ, ਅੱਖਾਂ ਦੇ ਵਿੱਚ ਵੀ ਹੈਗੀ।
ਨਹੀਂ, ਸਾਰੇ ਨਿਸ਼ਾਨੀ ਹੈਗੇ ਜੀ। ਤੋਰੋ, ਤੋਰੋ। ਆ ਦੇਖੋ ਜੀ। ਆ ਜਾਓ, ਆ ਜਾਓ। ਕੱਟੀ ਪਿੱਛੇ ਸੋਹਣੀ ਆਈ ਹੈ ਨਾ ਜੀ?
ਹਾਂਜੀ, ਕੱਟੀ ਬਹੁਤ ਵਧੀਆ ਜੀ।
ਲਓ ਜੀ, ਚੈੱਕ ਕਰੋ ਕਰਾਂ ਦੇ। ਜੈਰ ਹਜੇ ਪੈਣੀ ਆ। ਆ ਵੇਖੋ। ਬਸ ਠੀਕ। ਤੇ ਆਹ ਕੱਟੀ ਆ ਗਈ।
ਹਾਂ।
ਕੱਟੀ ਸਾਰਾ।
ਹਾਂ, ਕੱਟੀ ਬਹੁਤ ਸੋਹਣੀ ਹੈ ਜੀ।
ਨਹੀਂ, ਸੋਹਣੀ, ਸੋਹਣੀ ਹੈ।
ਹਾਂਜੀ, ਹਾਂਜੀ, ਹਾਂਜੀ। ਕੱਟੀ ਦੇ ਤੇ ਬਹੁਤ ਸੋਹਣੇ ਆਏ ਸਾਰੇ ਫੈਕਟਰ। ਟੋਟਲੀ ਕਰ ਗਈ ਕਵਰ ਆਪਣਾ।
ਬਿਲਕੁਲ ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਇੱਧਰ, ਇੱਧਰ ਬੰਦ। ਠੀਕ ਆ। ਹਾਂਜੀ ਫਿਰ ਬਾਈ ਜੀ।
ਮੁੱਲ ਤੇ ਭਾਜੀ ਇਹਦਾ ਜਿਹੜਾ ਨਾ, ਉਹ ਜਾਇਜ਼ ਹੀ ਕਰਨਾ ਆਪਾਂ।
ਹਾਂਜੀ।
ਲੈਣ ਦੇਣ ਵਾਲਾ ਹੀ ਗੱਲ ਕਰਨਾ।
ਲੈਣ ਦੇਣ ਵਾਲਾ।
ਆਪਾਂ 90,000 ਦੀ ਝੋਟੀ ਦੇ ਦਾਂਗੇ।
90,000 ਦੀ। ਹੋ ਜਾਊਗਾ ਮੌਕੇ ਤੇ ਮਾਣ ਤਾਣ ਜੀ?
ਕੋਈ ਮਾੜਾ ਤਾਂ ਮੋਟਾ ਹੋਏਗਾ।
ਮਾੜਾ ਮੋਟਾ।
ਕੋਈ ਮਾੜਾ ਮੋਟਾ ਹੋ ਜਾਏਗਾ।
ਚਲੋ।
ਬਾਕੀ ਇਹ ਹੈ ਕਿ ਝੋਟੀ 12 ਕਿਲੋ ਦੁੱਧ ਆਰਾਮ ਦੇ ਨਾਲ ਪਾ ਦੂ।
ਠੀਕ ਹੈ।
ਬੜੇ ਆਰਾਮ ਦੇ ਨਾਲ।
ਬਸ ਠੀਕ ਹੈ। ਲੋ ਜੀ ਦੇਖੋ, 90,000 ਮੁੱਲ ਆ, ਬਾਕੀ ਤੁਹਾਡਾ ਮੌਕੇ ਤੇ ਕੋਈ ਥੋੜਾ ਬਹੁਤਾ ਮਾਣ ਤਾਣ ਕਰ ਦੇਣਗੇ।
ਨਾੜਾ ਨੂੜਾ ਬਹੁਤ ਆ।
ਹਾਂ, ਠੀਕ ਆ। ਚਲੋ, ਨੰਬਰ ਬੋਲੋ ਜੀ ਫਿਰ ਆਪਣਾ।
ਨੰਬਰ ਆਪਣਾ ਹੈਗਾ ਜੀ 7009686385।
ਹਾਂਜੀ। ਇੱਕ ਵਾਰ ਪੰਜਾਬੀ ਬੋਲ ਦਿਓ ਜੀ।
700 ਪੂਰਾ 9686385।
ਠੀਕ ਹੈ। ਪਿੰਡ ਜੀ?
ਪਿੰਡ ਭੋਰਸੀ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।